ਚਲੋ ਚਲੋ।
ਛੱਡ ਦੋ ਸਰਦਾਰ ਸਾਹਿਬ।
ਚੱਲ। ਉਹ ਕਾਲੇ, ਕਾਲੇ ਬਸ ਹੋ ਗਈ ਗਲਤੀ।
ਗਲਤੀ ਹੋ ਗਈ।
ਕਾਲੇ ਫੜੇ ਨੂੰ।
ਕੌਣ ਆ?
ਉਹ ਤੁਹਾਨੂੰ ਦੱਸਦਾ ਇਹਨੂੰ ਫੜ, ਇਹਨੂੰ ਫੜ, ਗੋਡੇ ਵਾਲੇ ਨੇ ਘਰੇ ਗੋਡੇ ਬਿਠਾ।
ਕੀ ਹੋ ਗਿਆ, ਕੀ ਹੋ ਗਿਆ? ਉਹ ਕਿੱਥੇ ਉਹ ਦੇਖੀ
ਕੀ ਹੋ ਗਿਆ?
ਫੜ।
ਕੀ ਹੋ ਗਿਆ? ਕੌਣ ਇਹ ਹੈ?
ਹਾਂ।
ਕੌਣ ਹੈ ਇਹ?
ਇਹਦਾ ਬੜਾ ਧੂਤ ਕੜਾ ਠਾਦਾ ਹਾਏ ਹਾਏ ਕੱਦ ਕਬਾੜ ਕਰਤਾ।
ਉਹ ਬਲਕੌਰ ਸਿਆ, ਮੇਰੀ ਗੱਲ ਸੁਣੋ, ਇਹ ਬੰਦੇ ਕੋਈ ਐਵੇਂ ਨਹੀਂ, ਬਹੁਤ ਵੱਡੇ ਠੱਗ ਲਟੇਰੇ ਨੇ ਇਹ ਬੰਦੇ।
ਹਾਂ ਹਾਂ। ਅੱਛਾ, ਕੀ ਕੀ ਨਾਮ ਆ ਜੱਤਲ ਜਿਹਾ? ਕੀ ਨਾ ਤੂੰ?
ਹਾਂ, ਮੇਰੀ ਗੱਲ ਸੁਣ, ਤੁਹਾਨੂੰ ਮੈਂ ਸਾਰੀ ਗੱਲ ਦੱਸਦਾ।
ਹਾਂ
ਜਿਹੜਾ ਮੇਰੇ ਤੇ ਇਲਜ਼ਾਮ ਲੱਗਿਆ ਸੀ, ਜਿਹਦੇ ਕਰਕੇ ਮੈਨੂੰ ਫਸਾਇਆ ਗਿਆ ਸੀ, ਇਹਨੇ ਇਹਨੇ ਘੋੜਾ ਘਸੌੜਾ ਨਹੀਂ ਨੇ, ਇਹਨੇ ਆਹ ਬੈਠੀ ਸੀ ਮੋਟਰਸਾਈਕਲ ਤੇ ਮੇਰੇ ਮਗਰ ਬਾਈ।
ਹਾਂ, ਅੱਛਾ,
ਆ ਤੂੰ ਸੀ
ਹਾਂ ਹਾਂ
ਇਹਨੇ ਕਰਿਆ ਕੰਮ ਸਾਰਾ ਉਹ।
ਘਰੇ ਮਾਰ
ਹਾਂ,
ਹਾਂ, ਇਹਦਾ ਲਾਸ਼ ਹੌਸਲੇ ਲਾ ਦੇ।
ਫਿਰ ਕੀ
ਆ ਸੀ,
ਹਾਂ
ਆ ਇਹਦੇ ਨਾਲ ਰਲਿਆ ਪਿਆ।
ਇਹਨੇ ਪੈਸੇ ਦਿੱਤੇ ਸੀ ਇਹਨੂੰ, ਇਹਨੂੰ ਪੈਸੇ ਮਾਰ ਮਾਰ ਦੇ, ਹਾਂ
ਹਾਂ, ਬਸ ਬਸ ਕਾਲੇ ਕਾਲੇ ਬਸ ਕਰਦਾ, ਬਸ ਕਰਦਾ ਕਾਲੇ, ਬਸ ਕਰਦਾ।
ਮਾਰ ਦੇ, ਮਾਰ ਦੇ।
ਕੋਈ ਨਾ, ਹੁਣ ਰੋਂਦਾ ਮੇਰਾ ਸਾਲਾ, ਰੋਂਦਾ ਮੇਰਾ ਸਾਲਾ, ਕਰਮਾਂ ਨੂੰ ਪਾਈ ਫਿਰਦਾ ਮੋਟੀਆਂ ਮੋਟੀਆਂ ਚੈਨੀਆਂ।
ਹਾਂ ਹਾਂ,
ਇਹ ਠੱਗੀਆਂ ਠੋਰੀਆਂ ਦੀਆਂ ਬਣਾਈਆਂ ਇਹਨਾਂ ਨੇ, ਠੱਗੀਆਂ
ਹਾਂ ਹਾਂ,
ਮੇਰੀ ਗੱਲ ਤਾਂ ਸੁਣ ਲਓ
ਠੋਰੀਆਂ ਦੀਆਂ ਨਾ।
ਹੋਰ ਇਹਨਾਂ ਨੂੰ ਮੇਰੇ ਸਾਲੇ ਨੂੰ ਕੀ
ਬਾਈ ਯਾਰ,
ਕੀ ਸੁਣ ਲਈ ਤੇਰੀ? ਕੀ ਕੀ ਸੁਣ ਕੇ ਦੱਸ,
ਮੁੜਕਣਾ ਮੁੜਕਾ ਹੋਣਾ ਇਹਨੂੰ। ਹਾਂ,
ਗੱਲ ਦੇ ਵਿੱਚ ਰਾਜ ਵੀ ਹੈ ਕੋਈ ਗੱਲ ਮੇਰੀ।
ਕੀ ਮਤਲਬ ਤੇਰੀ ਮਾਂ ਦਾ ਰਾਜ?
ਕੀ ਕੀ ਰਾਜ ਮੇਰੀ ਮੇਰੀ ਗੱਲ ਮੇਰੀ ਗੱਲ ਸੁਣ ਲੈ ਬਲਕੌਰ ਸਿੰਘ, ਸਾਰੇ ਪਿੰਡ 'ਚ ਮੇਰੀ ਬੇਇੱਜ਼ਤੀ ਹੋਈ ਆ, ਸਾਰੇ ਪਿੰਡ ਦੇ ਵਿੱਚ ਮੈਨੂੰ ਥੂ ਥੂ ਹੋਈ ਆ ਨਾ।
ਕੀ ਰਾਜ ਹੈ ਰਾਜ? ਹਾਂ ਹਾਂ
ਆਹ ਦੇਖ ਲੈ, ਆਹ ਬੈਠੀ ਆ ਉਹ ਜਨਾਨੀ, ਆਹ ਬੈਠਾ ਉਹ ਬੰਦਾ।
ਹਾਂ,
ਇਹਨੇ ਇਹਨੂੰ ਪੈਸੇ ਦਿੱਤੇ ਤੇ ਇਹ ਮੇਰੇ ਮਗਰ ਮੋਟਰਸਾਈਕਲ ਤੇ ਬੈਠੀ, ਇਹਨੇ ਜਾ ਕੇ ਫਿਰ ਮੇਰੇ ਤੇ ਗਲਤ ਪਰਚਾ ਪਾ ਪਵਾਇਆ। ਮੇਰੇ ਸਾਡੇ ਸਾਰੇ ਪਿੰਡ 'ਚ ਇਹਨੇ ਮੈਨੂੰ ਫਸਾਇਆ ਬਾਈ ਤਿੰਨ ਮਹੀਨੇ ਅੰਦਰ।
ਅੱਛਾ, ਪਹਿਲਾਂ ਇਹਨਾਂ ਨੂੰ ਐ ਪੁੱਛ ਵੀ ਚਾਹੁੰਦੇ ਕੀ ਨੇ ਇਹਨਾਂ ਨੇ, ਐ ਕਰਿਆ ਕਿਉਂ ਹੈ?
ਮੈਂ ਆ ਦੱਸੂ, ਦੱਸਣਗੇ ਦੱਸਣਗੇ ਦੱਸਣਗੇ।
ਹਾਂ, ਕਾਲੇ ਆਏ, ਕਾਲੇ ਓ ਕਾਲੇ, ਕਾਲੇ ਹਟਦਾ ਕਿਉਂ ਨੀ ਤੂੰ?
ਚੱਲ ਚੱਲ ਦੱਸ। ਫਾੜੇ ਨੇ
ਮੈਂ ਨਹੀਂ ਕਰਾਇਆ। ਛੱਡ।
ਇਸ਼ੂ,
ਕਾਲੇ ਹਟ ਇਸ਼ੂ ਕਿਹੜਾ ਇਸ਼ੂ?
ਗੱਲ ਸੁਣ ਪਹਿਲਾਂ ਇਹਦੀ ਗੱਲ ਸੁਣ।
ਇਸ਼ੂ ਕੌਣ ਹੈ?
ਚੱਲ ਦੱਸ ਵੇ।
ਉਹ ਲਾਡੀ ਦੀ ਭੂਆ ਦਾ ਮੁੰਡਾ ਨਹੀਂ ਇਸ਼ੂ?
ਹਾਂ,
ਓਏ ਉਹਨੇ ਸਾਰੀ ਰਾਏ ਦਿੱਤੀ ਸੀ ਮੈਨੂੰ।
ਗੱਪ ਮਾਰਦਾ ਫੁੱਫੜਾ।
ਉਹਦੇ ਉਹਦੀ ਕੀ ਦੁਸ਼ਮਣੀ ਆ?
ਮੇਰੀ ਗੱਲ ਉਹਦਾ ਮੇਰੇ ਨਾਲ ਕੀ ਦੁਸ਼ਮਣੀ?
ਹਾਂ ਹਾਂ,
ਉਹਦੀ ਨਹੀਂ ਦੁਸ਼ਮਣੀ, ਉਹ ਦੁਸ਼ਮਣੀ ਉਹਦੀ ਮਾਂ ਦੀ ਆ, ਸਿੰਦਰਪਾਲ ਦੀ।
ਹਾਏ ਵੇ, ਆਪਾਂ ਤਾਂ ਹੋਰ ਹੀ ਕੁਛ ਕਰਦੇ ਲੈ। ਉਹ ਘਰੇ ਬੈਠੀ ਤਾਂ ਨਹੀਂ, ਆਪਾਂ ਨੂੰ ਭੇਤ ਆਇਆ ਵੀ ਉਹ ਜੜਾ
ਹਾਂ, ਬੋਲ ਕੇ ਹੋ ਤੇਰਾ ਨਾਮ ਕੀ ਕਰ ਛਾ ਆ ਗਈ ਗੱਲ ਮੂਹਰੇ ਉਹੀ ਹੈ।
ਕੀ ਕਿਹਾ? ਦੁਬਾਰਾ ਕਹੀਂ।
ਲਾਡੀ ਦੀ ਮਾਂ ਨਹੀਂ ਸਿੰਦਰਪਾਲ, ਉਹਦਾ ਬੈਰ ਆ ਤੁਹਾਡੇ ਨਾਲ ਕੋਈ, ਮੈਨੂੰ ਕੀ ਪਤਾ ਹੁਣ ਤੁਹਾਡੀ ਕੀ ਗੱਲਬਾਤ ਆ।
ਹਾਂ
ਤੂੰ ਕਿਉਂ ਬੱਚਾ ਫਿਰ ਤੈਨੂੰ ਪੈਸੇ ਦਿੱਤੇ ਸੀ ਉਹਨੇ?
ਉਹ ਇਸ਼ੂ ਨੇ ਫਸਾ ਲਿਆ ਵਿੱਚ ਮੈਨੂੰ।
ਅੱਛਾ, ਦੇਖ ਲਾ ਓਏ, ਦੇਖ ਲਾ
ਦੇਖ ਲੈ, ਈਸ਼ੂ ਨੇ ਫਸਾ ਲਿਆ।
ਕਾਲੇ, ਮੇਰੀ ਗੱਲ ਸੁਣ, ਜਿਹੜਾ ਮਰਜ਼ੀ ਕੁਛ ਹੋ ਗਿਆ, ਠੀਕ ਹੈ ਨਾ, ਇਹਨਾਂ ਨੂੰ ਚੁੱਪ ਕਰਕੇ ਥਾਣੇ ਲੈ ਜਾ ਤੇ ਪਰਚਾ ਕਢਾ ਦੇ ਦੋਨਾਂ ਦੇ।
ਮੇਰੇ ਛਾਲ ਖੜੇ ਦਾ ਹੈ। ਹਾਂ
ਨਹੀਂ ਨਹੀਂ ਸਰਦਾਰ ਸਾਹਿਬ,
ਗਲਤੀ ਹੋ ਗਈ
ਚਲੋ
ਜਾਂ ਨਹੀਂ
ਹਾਂ ਹਾਂ, ਹੁਣ ਹੁਣ ਤੈਨੂੰ ਨਹੀਂ ਦੀ ਰਹੀ ਤੈਨੂੰ ਹੈ।
ਉਹ ਗਲਤੀ ਹੋ ਗਈ,
ਮਾਫ ਕਰ
ਹਾਂ, ਮੇਰੇ ਸਾਲਿਓ,
ਮਾਫ ਕਰ ਦੇ ਮੇਰੇ
ਗਲਤੀ ਹੋ ਗਈ ਗਲਤੀ ਹੋ ਗਈ।
ਹਟੋ ਹਟਾ ਅਰੇ
ਹੁਣ
ਫੋਟੋ ਦੇ ਫੜ ਕੇ ਸਾਰੇ ਚਾਂਪਲੀਆਂ ਨਹੀਂ
ਰਖਲਾ ਮਾਰੂ ਬੂਥੜ ਤੇ ਮੈਂ। ਹਾਂ,
ਨਾ ਮੇਰੀ ਗੱਲ ਸੁਣ, ਹੁਣ ਤੈਨੂੰ ਉਹਦੇ ਬੱਚੇ ਯਾਦ ਆਉਂਦੇ ਆ, ਮੇਰੇ ਵੀ ਜਵਾਕ ਸੀ, ਮੇਰੀ ਵੀ ਧੀ ਜਵਾਨ ਸੀ, ਤੈਨੂੰ ਮੇਰੇ ਜਵਾਕਾਂ ਦਾ ਨਹੀਂ ਫਿਕਰ ਆਇਆ ਹੈ?
ਇੱਥੇ ਇਹਨੂੰ ਪਤਾਲੇ ਫੜ ਇੱਥੇ। ਹਾਂ, ਪਾਈ ਫਿਰਦਾ ਘੜੀਆਂ ਭਾਈ ਦਾ ਖਸਮ ਜਿਵੇਂ ਬੜੌਦਾ ਬੈਂਕ 'ਚ ਲੱਗਿਆ ਹੁੰਦਾ ਹੈ।
ਮੋਰ ਦੇ ਸਿਰ 'ਚ ਮੇਰਾ ਜੀ ਕਰਦਾ। ਹਾਂ ਕਾਲੇ, ਲੈ ਜਾ ਇਹਨਾਂ ਨੂੰ।
ਹਾਂ,
ਫੋਟੋ ਮਾਰ ਦੇਉਂਗੀ ਸਮਾਰ ਕੇ।
ਹੂੰ, ਬਥੇਰੀ ਕੁੱਟੀ ਆ, ਬਥੇਰੀ ਕੁੱਟੀ ਆ, ਬਥੇਰਾ ਕੁੱਟਿਆ ਵੀ ਮੈਂ।
ਇਹਦਾ ਹੱਲ ਦੱਸੋ ਹੁਣ ਕੀ ਕਰੀਏ ਇਹਨਾਂ ਦਾ।
ਬਾਹਰ ਥਾਣੇ
ਬਸ ਕੋਈ ਨਹੀਂ, ਇਹਨਾਂ ਨੂੰ ਥਾਣੇ ਲੈ ਕੇ
ਚਲੋ ਫਿਰ, ਚਲੋ ਚਲੋ ਚਲੋ, ਲੈ ਜਾ।
ਲੈ ਜਾ ਬਾਹਰ ਕੇ।
ਹਾਂ
ਚੱਲ ਲੈ ਕੇ ਚੱਲ, ਇਹ ਬੇਸ਼ਰਮ ਲੋਕ ਹੈਗੇ।
ਹਾਂ,
ਦੇਖ ਲੈ ਉਹ ਦੇਖ ਲੈ ਇਹ ਤਾਂ
ਲੈ ਲੈ ਕਿਹੜੇ ਬੰਦੇ ਦੀ ਦੇਖ ਲੈ, ਇੱਥੇ ਹੌਲੀ ਕਰਤੀ ਇਹਨਾਂ ਨੇ।
ਦੇਖ ਲਓ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਬਾਈ। ਤੁਸੀਂ ਹਜੇ ਮੈਨੂੰ ਮੈਨੂੰ ਇਹ ਗੱਲ ਸੋਚਦੇ ਹੋਵੋਗੇ ਵੀ ਪਤਾ ਨਹੀਂ ਸ਼ਾਇਦ ਕਿੱਕਰ ਸੋ ਮਾੜਾ।
ਨਾ ਭਾਈ, ਹੁਣ ਮੈਨੂੰ ਤਾਂ ਪਤਾ ਤੈਨੂੰ ਹੁਣ ਕਿਹੜਾ ਅੱਗ ਤੇ ਜਾਣਦੇ ਆ ਭਾਈ।
ਓਏ ਕਾਹਨੂੰ ਮਾੜਾ ਹੈ, ਦੇਖ ਤੂੰ ਤਾਂ ਬੌਲਿਆ ਆਪਦੇ ਆਪ ਹੀ। ਮੈਂ ਤਾਂ- ਮੈਂ ਤੈਨੂੰ ਕਿੰਨਾ ਸਮਝਾਉਂਦਾ ਰਿਹਾ ਹੈ। ਹੁਣ ਆਪਾਂ ਨੂੰ ਵਿਚਲੇ ਦਾ ਪਤੀ ਨਹੀਂ ਹੈ ਤੀ ਵੀ ਇੱਥੋਂ ਐ ਗੱਲ ਹੋ ਗਈ। ਬਾਈ ਜੋ ਇੱਥੇ ਗੱਲਬਾਤ ਕਰਦੇ ਆ ਪੂਰੇ ਬੈਠ ਮਾੜਾ ਬੈਠ।
ਹਾਂ, ਇੱਧਰ ਬਿਠਾ ਬਾਈ ਨੂੰ, ਬਾਈ ਇੱਧਰ ਬਿਠਾ ਲਓ
ਇਹਨੂੰ ਪਾਣੀ ਦਾ ਗਲਾਸ ਲਿਆ ਕੇ ਦਿਓ ਭਾਈ।
ਮੈਂ ਇੱਥੇ ਬੈਠ,
ਲਿਆ ਲਿਆ ਲਿਆ।
ਆਹੋ
ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ ਇੱਥੇ ਬੈਠ ਜਾਂਦਾ।
ਆਹੋ।
ਚੱਲ ਆ ਤਾਂ ਬਾਹਲਾ ਵਧੀਆ ਹੋ ਗਿਆ ਜਿਹੜਾ ਪਤਾ ਲੱਗ ਗਿਆ, ਨਹੀਂ ਇੱਥੇ ਲੋਕ ਆਈ ਕਹੀ ਜਾਂਦੇ ਵੀ ਤੇਰੇ ਚ ਕਸੂਰ ਆ ਭਾਈ।
ਓਹੋ ਹੋ, ਮਹਾ ਪਤਾ ਨਹੀਂ ਲੜਕਾ ਜਾ ਕਿਹਨੇ ਮਾਰਿਆ।
ਮੈਂ ਗੱਲ ਪਤਾ ਕੀ ਹੈ, ਇਹ ਤਾਂ ਮੈਂ ਅੱਡੇ ਤੋਂ ਲੈ ਕੇ ਆਇਆ, ਉਹ ਜੱਸੀ ਚੌਂਕ ਤਾਂ ਬੈਠਾ ਸੀ ਇਹ ਆਪ ਲਗਾੜਾ।
ਹਾਂ ਅੱਛਾ, ਤਾਂ ਬੜਾ ਟਾਈਮ ਚੱਕਿਆ ਇਹਨਾਂ ਦਾ।
ਹਾਂ ਹਾਂ, ਇੱਥੇ ਇੱਥੇ ਬੈਠ ਜਾ ਭਾਈ।
ਚੱਲ ਕੋਈ ਨੀ, ਮੈਂ ਤਾਂ ਖੜੀ, ਚੱਲ ਕੋਈ ਗੱਲ ਨੀ।
ਬਾਈ ਮੇਰੇ ਤੇ ਬਹੁਤ ਵੱਡਾ ਬੋਝ ਸੀ ਇਸ ਗੱਲ ਦਾ।
ਓ ਹੋ ਹੋ ਹੋ, ਬੜਾ ਉਹ ਕਰਿਆ ਹੈ, ਦੇਖ ਲੈ।
ਹਾਂ, ਹੁਣ ਪਰਚਾ ਆਹ ਫੋਨ ਆਹ ਫੋਨ ਮੈਨੂੰ ਦਿਖਾ, ਫੋਨ ਉਹਦੇ ਕੋਲ ਰਹਿ ਗਿਆ।
ਹੂੰ
ਮੈਂ ਕਾਲੇ ਇਹ ਫੋਨ ਨਾ ਮੈਂ ਆਪਾਂ ਆਪਾਂ ਥਾਣੇ ਦੇ ਦਿਆਂਗੇ ਇਹਨਾਂ ਨੂੰ।
ਇਹ ਫੋਨ ਜ਼ਬਤ ਕਰ ਲੈ ਇਹ ਤੈਂ ਨਾ।
ਮੈਂ ਉਹਨੂੰ ਫੋਨ ਕਰਦਾ, ਖੜ ਜਾ, ਕਾਲੇ ਨੂੰ ਦੱਸ ਦਿਆਂ।
ਹਾਂ, ਇਹ ਫੋਨ ਜਦੋਂ ਥਾਣੇ ਦੇ ਦੀ, ਇਹ ਫੋਨ ਤੂੰ ਜ਼ਬਤ ਕਰ ਲੈ।
ਇਹਦੇ ਚ ਹੋਣਗੇ ਸਭ ਦੇ ਨੰਬਰ, ਫੇਰ ਹੀ ਪਤਾ ਲੱਗੂ ਉਹਨਾਂ ਨੂੰ।
ਹਾਂ, ਦਾਰੂ ਵੇਚਦੀ ਐ, ਚਿੱਟਾ ਵੇਚਦੀ ਐ ਇਹ,
ਹਾਂ, ਇਹ ਤਾਂ ਫੇਰ ਜੇ ਹਿਸਾਬ ਨਾਲ ਕ- ਕੰਮ ਕਾਰਗੁਜ਼ਾਰੀ ਇਹਦਾ ਬਾਹਰ ਹੀ ਨਹੀਂ ਆਉਣੀ ਚਾਹੀਦੀ
ਭਾਈ
ਤੇ ਫਿਰ ਗੱਲ ਤਾਂ ਉਹੀ ਹੈ।
ਹੈ, ਇਹਦਾ ਬਾਹਰ ਹੀ ਨਹੀਂ ਆਉਣੀ ਚਾਹੀਦੀ ਇਹ
ਹਾਂ,
ਇਹੋ ਜਿਹੇ ਲੋਕਾਂ ਨੇ ਪੈਸਾ ਹੀ ਮੁੱਖ ਰੱਖਿਆ ਭਾਈ।
ਜਿੱਤੀ ਵੀ ਤਾਂ।
ਪੈਸਾ ਮੁੱਕ ਰੱਖਿਆ ਕਿ
ਹਾਂ
ਹਾਂ
ਮੇਰੇ ਜਵਾਕ। ਅੱਛਾ, ਤੂੰ ਜਿਨ੍ਹਾਂ ਦੇ ਘਰ ਬਰਬਾਦ ਕੀਤੇ ਉਹ ਜਵਾਕ ਨੇ
ਨਾ
ਹਾਂ,
ਮੇਰਾ, ਸਿਆਣੇ ਬਿਆਣੇ ਬੰਦੇ ਦਾ ਤੂੰ ਪਿੰਡ ਦੇ ਵਿੱਚ ਖੜਨਾ ਦੇ ਉੱਪਰ ਕਰਤਾ, ਉਹ ਜਵਾਬ ਮੈਂ ਮੈਂ ਕੁਛ ਨਹੀਂ ਹੈਗਾ।
ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਬੇੜਾ ਬਾਈ ਜੇ ਲੈ ਮਨਿੰਦਰ ਦੀ ਸੱਸ ਦਾ ਉਹ ਕੀ ਭਾਲਦੀ ਆ ਹੁਣ ਚੰਦਰੀ।
ਭਾਲਦੀ
ਉਹਦਾ ਵੀ ਕਰਦੇ ਹਾਂ।
ਹਾਂ, ਬੇੜਾ ਬੈਠੇ ਆ ਆਪ ਤਾਂ ਫੇਰ ਵੀ ਐਂ ਕਹਿ ਕੇ ਵੀ ਜਵਾਕੜੀ ਨੂੰ ਛੱਡ ਆਉਣਾ, ਚੱਲ
ਤਾਂ ਬਹੁਤ ਕੁਛ ਆ ਭਾਈ, ਹੁਣ ਕੀ ਕਹੀਏ ਬਸ ਹੁਣ ਕਾਹਨੂੰ ਮੇਰੇ ਸਾਲੇ ਦਾ
ਹੈਲੋ, ਹਾਂ ਕਾਲੇ, ਹਾਂ ਬਾਗੇ ਹੈਗਾ ਥਾਣੇਦਾਰ?
ਸ਼ਰਾਰਤੀ ਦਾ ਘਰ ਕਾਹਨੂੰ ਖਰਾਬ ਕਰਨਾ।
ਅੱਛਾ, ਜਾਈ ਜਾਂਦੇ ਹੋ। ਅੱਛਾ, ਇਹ ਆਦਾ ਨਾ ਬੁੜੀ ਜੀ ਦਾ ਮੈਂ ਫੋਨ ਮੇਰੇ ਕੋਲ ਹੀ ਆ, ਠੀਕ ਹੈ, ਇਹ ਵੀ ਆਪਾਂ ਪੁਲਿਸ ਥਾਣੇ ਦੇਣਾ। ਹਾਂ, ਤੇ ਮੇਰੀ ਗੱਲ ਸੁਣੋ, ਉਹ ਥਾਣੇਦਾਰ ਦੇ ਹੁਣ ਸਾਹਮਣੇ ਆਉ ਕਰਕੇ ਆਈ, ਮੈਂ ਸਰਪੰਚ ਸਾਹਿਬ ਨੂੰ ਲੈ ਕੇ ਤੇ ਅਸੀਂ ਸਾਰੇ ਆਵਾਂਗੇ, ਠੀਕ ਹੈ ਨਾ?
ਲੋੜ ਹੀ ਆ ਗਿਆ ਮੇਰਾ ਸਾਲਾ ਦਾ।
ਤੂੰ ਆਪ ਬਿਠਾ ਕੇ ਕੁਛ ਮਰਜ਼ੀ ਮਿੰਟਾਂ ਕਰੀ, ਛੱਡਣਾ ਨਹੀਂ ਇਹਨਾਂ ਨੂੰ, ਠੀਕ ਆ?
ਦੋ ਘੰਟੇ ਤਾਂ ਪੱਟੀ ਚੱਲੀ ਜਾਣ ਵੀ ਖੁਸ਼ੀ ਦਾ ਤੋਂ।
ਹਾਂ,
ਪੈਸਾ ਤਾਂ ਹੁਣ ਕੱਢੂ ਡਰਦੀ ਜਦੋਂ ਛੱਤਰ ਪੈਣ ਤੋਂ ਡਰ ਹੈ ਹੁਣ।
ਹਾਂ ਹਾਂ, ਮੇਰੇ ਥਾਲ ਖੜੇ ਲੈ, ਦੇਖ ਲੈ ਹੁਣ ਕਹਿੰਦੀ
ਹਾਂ
ਮਿੰਟਾਂ ਕਰੀ ਜਾਂਦੀ ਹੈ। ਕਹਿੰਦਾ
ਮੈਂ ਪੈਰਾਂ ਚ ਪੈਣੀ ਆ।
ਨਾ ਇਹ ਰਾਜਪਾਲ ਆ, ਇਹਨੂੰ ਨੀ ਸ਼ਰਮ ਆਈ?
ਹੈਂ ਭਾਈ, ਜਿੱਥੇ ਪੈਸਾ ਖੜ ਗਿਆ ਕੋਈ ਸ਼ਰਮ ਦੇਖਦਾ ਨਾ ਕੋਈ ਸੰਗ ਦੇਖਦਾ।
ਗੱਲ ਪਤਾ ਕੀ ਹੈ,
ਰੁਪਈਆ ਮੂੰਹ ਛਾਰਾਂ ਦੇ ਬੰਦ ਕਹਿੰਦਾ, ਰੁਪਈਆ ਚੀਜ਼ ਹੀ ਮੇਰੇ ਛਾਲੇ ਦੀ ਇਹੀ ਜੀ ਹੈ।
ਸਹੀ ਗੱਲ ਹੈ ਭਾਈ, ਨਾ ਕੋਈ ਸਿਆਣਾ ਵਿਆਣਾ ਬੰਦਾ, ਉਹੀ ਗੱਲ, ਇਹਦੀ ਕੋਈ ਉਮਰ ਹੈਗੀ ਪੁੱਠੇ ਕੰਮ ਜਿਹੜੇ ਇਲਜ਼ਾਮ ਲਾਏ ਆ ਤੇ।
ਹਾਂ, ਉਹੀ ਤਾਂ ਗੱਲ ਹੈ। ਹੈਂ
ਸਾਰੇ ਪਿੰਡ ਮੇਰੇ ਤੇ ਥੂ ਥੂ ਕਰਦਾ ਸੀ।
ਹਾਂ,
ਅੱਜ ਮੈਨੂੰ ਥੋੜਾ ਜਿਹਾ ਤਾਂ ਆਰਾਮ ਮਿਲਿਆ ਨਾ ਜਦੋਂ ਆਹ ਗੱਲ ਹੋਈ, ਮੈਨੂੰ ਐ ਹੋਇਆ ਵੀ ਕੋਈ ਗੱਲ ਨਹੀਂ।
ਸਹੀ ਗੱਲ ਹੈ।
ਚਾ ਮੈਂ ਬਹੁਤ ਤਿੰਨ ਤਿੰਨ ਮਹੀਨੇ ਤਿੰਨ ਮਹੀਨੇ ਅੰਦਰ ਅੱਗ ਬਲਦੀ ਰਹੀ ਹੈ ਮੇਰੇ।
ਆ ਤਾਂ ਤੂੰ ਵਧੀਆ ਕੀਤਾ ਜਿਹੜਾ ਪਿੰਡ ਵਿੱਚ ਦੀ ਧੂ ਕੇ ਲਿਆਏਗਾ।
ਤੇ
ਤਿੰਨ ਮਹੀਨੇ ਉੱਥੇ ਬੈਠਾ ਮੈਂ ਆਹੀ ਸੋਚਦਾ ਹੁੰਦਾ ਸੀ ਵੀ ਵੀ ਮੇਰੇ ਨਾਲ ਬਣ ਕੀ ਗਿਆ, ਗੱਲ ਕਰ ਕਿਵੇਂ ਦਿੱਤੀ ਇਹਨਾਂ ਨੇ।
ਉਹ ਇੱਕ ਅੱਛਾ ਮੈਂ ਵੀ ਤੈਨੂੰ ਕਿਸੇ ਗੱਲ ਤੋਂ ਹੀ ਰੋਕਦਾ ਸੀ, ਮੈਨੂੰ ਐਂ ਸੀ ਵੀ ਚੱਲ ਕੋਈ ਵੇਲਾ ਆਊਗਾ, ਵੇਲਾ ਆਊਗਾ, ਵੇਲਾ ਕੁਦਰਤੀ ਆਪੀ ਇਤਫਾਕ ਹੋ ਗਿਆ, ਆਪੀ ਆਪਦੇ ਆਪ ਹੀ ਛੋਣੀ ਘੜੀ ਆ ਗਈ, ਆ ਫੜੇ ਗਏ।
ਸਹੀ ਗੱਲ ਹੈ ਭਾਈ। ਹਾਂ
ਹੈਂ, ਜਦੋਂ ਇਹ ਫੜੇ ਗਏ ਘੁੰਡੀ ਗਾਂ ਆਪਦੇ ਆਪ ਉਹਦੀ ਮਾਂ ਦੀ ਫੜੀ ਗਈ, ਗਾਹਾਂ ਉਹ ਵੀ ਫੜੀ ਗਈ।
ਮੈਂ ਤੁਸੀਂ ਹੁਣ ਦੇਖਦਾ ਜਾਏ ਬਲਕੌਰ ਸਿੰਘ, ਹੁਣ ਮੈਂ ਕਰਦਾ ਕੀ ਹੈ ਭਾਈ, ਐਂ ਕਰੋ ਤੁਸੀਂ ਬੈਠ ਕੇ ਚਾਹ ਪਾਣੀ ਪੀਓ।
ਹਾਂ ਅੱਛਾ, ਇਹ
ਕੋਈ
ਆਹੋ ਭਾਈ ਤੁਸੀਂ ਪੀ,
ਹਾਂ,
ਆ ਜਾ, ਤੁਸੀਂ ਵੀ ਬਹਿ ਜਾਓ ਉੱਥੇ, ਦਸ ਮਿੰਟ
ਕੋਈ ਕੋਈ ਨਹੀਂ ਆਉਣਾ, ਅਸੀਂ ਗੱਲਾਂ
ਆਉਣੇ
ਟਾਈਮ ਹੋਇਆ ਪਿਆ।
ਬਾਤਾਂ ਕਰਦੇ ਆ।
ਅਸੀਂ ਆਉਣੇ ਆ, ਤੁਸੀਂ ਚੱਲੋ ਅੰਦਰ ਹਨਾ,
ਹੋਰ
ਚੱਲ ਚੰਗਾ, ਕੋਈ ਨੀ, ਮੈਂ ਬਣਾਉਣੀ ਆ ਚਾਹ ਦੀ ਘੁੱਟ।
ਹਰਪ੍ਰੀਤ ਬਣਾਉਂਦੀ ਹੈ ਚਾਹ।
ਹਾਂ, ਹਰਪ੍ਰੀਤ ਹੀ ਅੰਦਰ।
ਤੇ ਉਹ ਆਈ ਨਹੀਂ ਹਜੇ ਮਨਿੰਦਰ ਦੀ ਮਾਂ?
ਮਨਿੰਦਰ ਦੀ ਮਾਂ ਨੂੰ ਅੱਜ ਲੈ ਕੇ ਆਉਣਾ ਸੀਗਾ ਮੈਂ, ਪਹਿਲਾਂ ਮੈਨੂੰ ਆਹ ਪਤਾ ਲੱਗ ਗਿਆ ਤੇ ਫਿਰ ਆਹ ਕਸਮਾਨ ਪੈ ਗਿਆ, ਫਿਰ ਮੈਂ ਕਿਹਾ ਚੱਲ ਕੱਲ ਨੂੰ ਲਿਆਵਾਂਗੇ।
ਹਾਂ, ਚੱਲ ਕੋਈ ਨਾ, ਬਸ ਬਣਾਉਣੀ ਆ ਚਾਹ ਚੂਹ ਮੈਂ ਪੁੱਛ ਜਾਂਦੀ।
ਗੋਹਿਆਂ ਜੀ ਭਈਆ, ਮੈਂ ਹੋਰ ਕਹਿੰਦਾ ਸੀ ਤੈਨੂੰ, ਕੰਮ ਤਾਂ ਤੈਂ ਕਰਤਾ ਬਹੁਤ ਅੱਛਾ ਬਾਛੀ ਵਾਲਾ, ਠੀਕ ਹੈ।
ਹਾਂ ਹਾਂ
ਹੁਣ ਮੇਰਾ ਵੀਰ ਮੈਂ ਤੇਰੇ ਨਾਲ ਖੜਾ, ਪਹਿਲਾਂ ਤਾਂ ਤੈਨੂੰ ਮੈਂ ਵਰਜਦਾ ਸੀ, ਤੈਨੂੰ ਮੈਂ ਰੋਕਦਾ ਸੀ ਭਾਵ ਕਹਿਣ ਦਾ ਵੀ ਤੂੰ ਐ ਨਾ ਕਰ ਐ ਨਾ ਕਰ।
ਹੂੰ
ਹੁਣ ਤੈਨੂੰ ਜਿਹੜੇ ਚੀਜ਼ ਦੀ ਲੋੜ ਆ ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਕਿਤੇ ਮਰਜ਼ੀ ਲੈ ਚੱਲ, ਬਸ ਤੂੰ ਬਾਜ ਠਾ।
ਦੇਖ ਬਲਕੌਰ ਸਿੰਘ, ਮੇਰੀ ਗੱਲ ਸੁਣ, ਅੱਜ ਤੱਕ ਸ਼ਿੰਦਰਪਾਲ ਦੇ ਰਾਜ ਨੂੰ ਮੈਂ ਰਾਜ ਬਣਾ ਕੇ ਰੱਖਿਆ, ਕਿਹਦੇ ਕਹਿਣ ਤੇ?
ਹੂੰ ਹਾਂ,
ਤੇਰੇ ਕਹਿਣ, ਠੀਕ ਹੈ ਨਾ?
ਮੇਰੇ ਮੇਰੇ ਕਹਿਣ ਤੇ ਰੱਖਿਆ ਰੱਖਿਆ ਮੰਨਦਾ ਤਾਂ।
ਜਦੋਂ ਮੈਂ ਜਦੋਂ ਸਾਰੇ ਕਾਗਜ਼ ਲਿਜਾ- ਲਿਜਾ ਕੇ ਨਕਲ ਮੈਂ ਦਿਖਾਈ ਉਹਨੂੰ, ਪੈਰਾਂ ਥੱਲੇ ਜ਼ਮੀਨ ਨਿਕਲ ਗਈ ਸੀ, ਪਰ ਮੈਂ ਆਪਦੀ ਧੀ ਕਰਕੇ ਚੁੱਪ ਕਰ ਗਿਆ, ਤੂੰ ਮੇਰਾ ਮੂੰਹ ਬੰਨਤਾ ਸੀ, ਠੀਕ ਹੈ ਨਾ?
ਹਾਂ ਅੱਛਾ ਹਾਂ, ਓਏ ਫਿਰ ਇਹ ਸਮਾਂ ਹੁੰਦਾ, ਕੋਈ ਸਮੇਂ ਦੇ ਹਿਸਾਬ ਨਾਲ ਕੋਈ ਕੰਮ ਲੀਕਿਆ ਜਾਂਦਾ ਹੁੰਦਾ।
ਮੇਰੀ ਗੱਲ ਸੁਣ ਬਲਕੌਰ ਸਿੰਘ, ਹੁਣ ਤਾਂ ਸਮਾਂ ਗਿਆ, ਹੁਣ ਤਾਂ ਮੇਰੀ ਸਾਰੀ ਪੱਟੀ ਮੇਸ ਹੋ ਗਈ ਯਾਰ, ਹੁਣ ਵੀ ਹੁਣ ਤਾਂ ਮੈਂ ਤੈਨੂੰ ਕਹੀ ਜਾਣਾ ਬਾਈ, ਹੁਣ ਨਹੀਂ ਮੈਂ ਛੱਡਦਾ ਇਹਨੂੰ।
ਹਾਂ ਮੈਂ ਤੈਨੂੰ ਗੱਲ ਕਹਿਣਾ ਵੀ ਛੱਡਣਾ ਯਾਰ, ਕਮਾਲ ਦੀ ਗੱਲ ਆ।
ਹਾਂ
ਮੈਂ ਤਾਂ ਤੈਨੂੰ ਕਹਿਣਾ ਵੀ ਜਿਹੜਾ ਤੈਂ ਕੰਮ ਕਰਨਾ ਕਰ, ਮੈਂ ਤੇਰੇ ਨਾਲ ਆ।
ਹਾਂ
ਮੈਂ ਤੈਨੂੰ ਐਂ ਕਹਿਣਾ, ਇਹਦਾ ਪਤੀੜਾਂ ਚੜਾ ਦੇ ਕੰਧਾਂ ਤੇ, ਕੁੱਤੀਆਂ ਪੈਣ ਦੇ ਪਤੀੜਾਂ ਕਿ ਨਹੀਂ?
ਬਸ ਬਸ ਠੀਕ ਆ, ਹੁਣ ਦੇਖਦਾ ਜਾਈ ਵੀ ਮੈਂ ਸ਼ਿੰਦਰਪਾਲ ਦੇ ਨਾਲ ਕਰਦਾ ਕੀ ਆ।
ਹਾਂ ਹਾਂ ਯਾਰ ਮੈਂ
ਦੇਖੇ ਜਾਈ ਸ਼ਿੰਦਰਪਾਲ, ਹੁਣ ਤੇਰਾ ਕਾਲ ਬਾਹਰ ਆ ਗਿਆ।
ਭਾਈ ਦੀ ਨੂੰ ਰਾਹ ਨਾ ਥਿਆ ਵੇ, ਮੈਂ ਤੈਨੂੰ ਐਂ ਕਹਿਣਾ।
ਲੈ ਦੇਖ ਲੈ, ਮਹਾਰਾਣੀ ਟਹਿਲਦੀ ਕਿਵੇਂ ਆਉਂਦੀ ਹੈ, ਜਣੀ ਦੀ ਇੱਥੇ ਬਾਗਾਂ 'ਚ ਫਿਰਦੀ ਐ ਤੂੰ। ਗੱਲ ਸੁਣ ਕੁੜੇ, ਇੱਧਰ ਆ।
ਹੁਣ ਇਹਨੂੰ ਕੀ ਕੰਮ ਪੈ ਗਿਆ ਮੇਰੇ ਤੋਂ? ਇਹ ਵੀ ਸਾਰਾ ਦਿਨ ਨਾ ਉਰੇ ਖੜੀ ਰਹਿੰਦੀ ਹੈ। ਹਾਂਜੀ ਮੰਮੀ।
ਮੈਨੂੰ ਐਂ ਦੱਸ, ਇੱਧਰ ਆ ਪਹਿਲਾਂ ਮੇਰੇ ਮੂਹਰੇ। ਕਿਹਦੇ ਵਿਆਹ ਤੇ ਚੱਲੀ ਐ?
ਵਿਆਹ ਤੇ?
ਹਾਂ।
ਕਿਹਦਾ ਵਿਆਹ ਹੈ ਮੰਮੀ? ਮੈਨੂੰ ਤਾਂ ਤੁਸੀਂ ਦੱਸਿਆ ਨਹੀਂ।
ਨੀ ਕਮਲੀਏ, ਉਹੀ ਤਾਂ ਤੈਨੂੰ ਮੈਂ ਪੁੱਛਦੀ ਆਂ ਵੀ ਤੂੰ ਕਿਹਦੇ ਵਿਆਹ ਤੇ ਚੱਲੀ ਐ ਇੰਨੀ ਬਣ ਠਣ ਕੇ?
ਮੰਮੀ, ਆਖਿਰਕਾਰ ਮੈਂ ਇਸ ਘਰ ਦੀ ਨੂੰਹ ਆ। ਜੇ ਮੈਂ ਮਾੜਾ ਕੱਪੜਾ ਪਾਵਾਂਗੀ, ਲੋਕ ਕੀ ਕਹਿਣਗੇ ਵੀ ਇਹੋ ਜਿਹੀ ਸਰਦਾਰਾਂ ਦੀ ਨੂੰਹ ਆ, ਕੱਪੜਾ ਲੀੜਾ ਤਾਂ ਚੱਜਦਾ ਪਾਉਂਦੀ ਨਹੀਂ।
ਇਹੀ ਤਾਂ ਤੈਨੂੰ ਮੈਂ ਕਹਿਣੀ ਆ ਵੀ ਮੈਂ ਤੇਰੀ ਨਾ ਇੱਥੇ ਆਰਤੀ ਨਹੀਂ ਉਤਾਰਨੀ, ਕਹਿਣਗੇ ਇਹਨੂੰ ਲੋਕ ਵੀ ਸਰਦਾਰਾਂ ਦੀ ਨੂੰਹ। ਨਾਲੇ ਹੋਰ ਘਰ ਦੇ ਕੰਮਾਂ ਬੰਨੀ ਧਿਆਨ ਦੇ ਲਿਆ ਕਰ, ਜਿਹੜੀ ਘਰ ਦੇ ਕੰਮ ਕਰਦੀ ਹੁੰਦੀ ਨਾ, ਉਹਦੇ ਇਹੋ ਜਿਹੇ ਲੀੜੇ ਨਹੀਂ ਜੱਚਦੇ ਹੁੰਦੇ।
ਮੰਮੀ, ਘਰ ਦਾ ਸਾਰਾ ਕੰਮ ਤਾਂ ਕਰ ਲਿਆ, ਹੋਰ ਕੀ ਰਹਿ ਗਿਆ? ਕੱਲੀ ਮੈਂ ਥੱਕ ਜਾਂਦੀ ਆ ਘਰ ਦਾ ਸਾਰਾ ਕੰਮ ਕਰਦਿਆਂ ਨੂੰ, ਹੋਰ ਕਿਸੇ ਨੂੰ ਤੁਸੀਂ ਕਹਿੰਦੇ ਨਹੀਂ ਹੈਗੇ ਕੰਮ ਕਰਨ ਨੂੰ।
ਲੈ ਹੱਡੀ, ਤੂੰ ਪਤਾ ਨਹੀਂ ਕਿਹੜਾ ਪਹਾੜੋਂ ਪੱਥਰ ਲੈ ਕੇ ਆਉਣੇ ਜਿਹੜਾ ਤੂੰ ਥੱਕ ਜਾਂਦੀ ਆ। ਮੇਰੀ ਗੱਲ ਸੁਣ ਲੈ, ਆ ਨਾ ਜੇ ਇੱਥੇ ਰਹਿਣਾਗਾ ਤੇ ਚੱਜ ਦੇ ਕੱਪੜੇ ਪਾਇਆ ਕਰ ਜਿਹੇ ਜੇ ਘਰ ਦੇ ਚ ਪ- ਪਾਈਦੇ ਆ।
ਕਿਉਂ ਮੰਮੀ, ਮਨਿੰਦਰ ਤਾਂ ਇੰਨੇ ਸੋਹਣੇ ਸੋਹਣੇ ਸੂਟ ਪਾਉਂਦੀ ਹੈ ਤੇ ਮੇਰੀ ਵਾਰੀ ਤੁਸੀਂ ਮਨਾ ਕਰੀ ਜਾਂਦੇ ਹੋ ਵੀ ਘਰ ਵਾਲੇ ਲੀੜੇ ਪਾ ਲਿਆ ਕਰ।
ਹੁਣ ਨਾ ਹੁਣ ਤੂੰ ਮਨਿੰਦਰ ਦੀ ਰੀਸ ਕਰੇਂਗੀ, ਉਹ ਕਿੱਥੇ ਤੇ ਤੂੰ ਕਿੱਥੇ। ਜਿਹੜੇ ਤੇਰੇ ਲੱਛਣ ਹੈ ਨਾ, ਇਹ ਤਾਂ ਮੈਂ ਬਸ ਇੱਕ ਤੈਨੂੰ ਇੱਥੇ ਰੱਖੀ ਬੈਠੀ ਆ, ਨਹੀਂ ਤੈਨੂੰ ਤਾਂ ਇਸ ਘਰ 'ਚ ਮੈਂ ਖੰਗਣ ਵੀ ਨਾ ਦੇਵਾਂ।
ਠੀਕ ਹੈ, ਤੁਹਾਨੂੰ ਤਾਂ ਮੈਂ ਹੀ ਮਾੜੀ ਲੱਗਦੀ ਆ। ਵੈਸੇ ਵੀ ਮਨਿੰਦਰ ਦੀ ਗੱਲ ਕਰਦੇ ਹੋ ਤੁਸੀਂ, ਉਹ ਤਾਂ ਮੇਰੀ ਰੀਸ ਕਰ ਹੀ ਨਹੀਂ ਸਕਦੀ। ਮੈਂ ਉਹਦੀ ਰੀਸ ਨਹੀਂ ਕਰਦੀ, ਉਹ ਮੇਰੀ ਰੀਸ ਕਰਦੀ ਆ।
ਤੇਰੀ ਰੀਸ ਉਹ ਕਰੇ ਵੀ ਨਾ, ਜਿਹੇ ਜਿਹੀਆਂ ਝੰਡੀਆਂ ਤੈਂ ਲਾ ਰੱਖੀਆਂ ਨੇ ਨਾ। ਬਸ ਮੇਰੀ ਗੱਲ ਸੁਣ ਲੈ, ਔਰ ਚੁੱਲ੍ਹੇ 'ਚੋਂ ਸਵਾਹ ਕੱਢ ਜਾ ਕੇ।
ਚੁੱਲ੍ਹੇ 'ਚ ਸਵਾ? ਮੰਮੀ, ਪਰ ਮੇਰੇ ਤਾਂ ਨਹੁੰ ਖਰਾਬ ਹੋ ਜਾਣੇ ਨੇ, ਮੈਥੋਂ ਨਹੀਂ ਕੱਢੀ ਜਾਂਦੀ ਹੈਗੀ ਸਵਾਹ ਸੂ। ਹੋਰ ਜਿਹੜਾ ਮਰਜ਼ੀ ਕੰਮ ਦੇ ਲਓ, ਮੈਂ ਉਹ ਕਰ ਲਾਂਗੀ।
ਪਹਿਲਾਂ ਤਾਂ ਇਹਨਾਂ ਨੌਹਾਂ ਨੂੰ ਫੂਕ ਲਾ, ਅੱਗ ਲਾ ਲਾ, ਕੱਟ ਦੇ ਇਹਨਾਂ ਨੂੰ, ਇਹ ਬਿਮਾਰੀ ਦਾ ਘਰ ਹੁੰਦੇ ਆ।
ਮੈਂ ਨਹੀਂ ਕੱਟ ਸਕਦੀ ਹੈਗੀ ਨਹੁੰ।
ਮੈਂ ਤੈਨੂੰ ਕੀ ਕਿਹਾ? ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ? ਮੈਂ ਫਾਰਸੀ ਬੋਲਦੀ ਆ? ਜਿਹੜੀ ਗੱਲ ਤੈਨੂੰ ਮੈਂ ਕਹਿਤੀ ਨਾ, ਚੁੱਪ ਕਰਕੇ ਮੰਨ ਲਿਆ ਕਰ।
ਕੋਈ ਨਾ, ਕਰ ਦਿੰਦੀ ਹਾਂ ਕੰਮ।
ਜਲ ਜਾ ਚੱਕ। ਐਂ ਜੇ ਕੀ ਝਾਕਦੀ ਐ ਮੇਰੇ ਬੰਨੀ ਕੌੜੀ ਕੌੜੀ? ਉਥੋਂ ਬੱਠਲ ਫੂਕ ਲਾ, ਚੱਕ ਲਾ ਪਹਿਲਾਂ, ਹੋਰ ਇਹਨੂੰ ਹੱਥਾਂ 'ਚ ਲੈ ਕੇ ਬੈਠੇਂਗੀ। ਕੰਮ ਕਰਨ ਦੇ ਵੀ ਲੱਛਣ ਹੈ ਨਹੀਂਗੇ। ਜੇ ਤਾਂ ਮਾਂ ਨੇ ਕੁਛ ਸਿਖਿਆ ਕੇ ਭੇਜਿਆ ਹੋਵੇ ਤਾਂ ਤਾਂ ਪਤਾ ਹੋਵੇ ਵੀ ਕੰਮ ਕਿਵੇਂ ਕਰੀਦੇ ਆ। ਮੈਂ ਕੱਲੀਆਂ ਬਹਿਬਤਾਂ ਆਉਂਦੀਆਂ, ਉਹ ਜਿੰਨੀਆਂ ਮਰਜ਼ੀ ਕਰਾ ਲਓ, ਚੁਸਤ ਚਲਾਕੀਆਂ ਹੀ ਸਾ- ਜਾਣਦੀਆਂ ਮਾਵਾਂ ਧੀਆਂ। ਲੈ, ਤੁਰਦੀ ਤਾਂ ਦੇਖ ਲਾ। ਨੀ ਮੈਂ ਤੈਨੂੰ ਐ ਨਹੀਂ ਕਿਹਾ ਵੀ ਇਹ ਕੜਛੇ ਨਾਲ ਕੱਢ ਸਵਾ, ਹੱਥ ਕੀ ਟੁੱਟੇ ਨੇ ਤੇਰੇ, ਹੱਥਾਂ ਨਾਲ ਕੱਢ।
ਮੰਮੀ, ਹੁਣ ਆਹ ਇੱਥੇ ਪਿਆ ਤਾਂ ਸੀਗਾ, ਮੈਂ ਇਹਦੇ ਨਾਲ ਹੀ ਕੱਢ ਦਿੰਦੀ ਆ।
ਤੈਨੂੰ ਮੈਂ ਕੀ ਕਿਹਾ?
ਸੁਣਦੀ ਨਹੀਂ ਹੁੰਦੀ ਮੋਟੀ ਮੱਤ ਦੀ, ਆਪਦੀ ਪਕਾਉਂਦੀ ਐ। ਹਾਂ, ਐਂ ਕੰਮ ਕਰਨੇ ਸਿੱਖ।
ਮੈਂ ਤਾਂ ਆਪਣੇ ਪੇਕੇ ਪੇਕੇ ਘਰੇ ਕਦੇ ਇਹੋ ਜਿਹੇ ਕੰਮ ਕਰੇ ਵੀ ਨਹੀਂ ਜਿਹੜੇ ਕੰਮ ਇੱਥੇ ਕਰਨੇ ਪੈ ਰਹੇ ਨੇ।
ਚੱਲ ਚੱਲ। ਨਾ ਬੁੜਬੁੜ ਜੇ ਕੀ ਕਰਦੀ ਐ? ਜਿਹੜੀ ਗੱਲ ਐ ਨਾ ਦਿਲ 'ਚ, ਕੋਲੇ ਆ ਕੇ ਕਹੇ ਮੇਰੇ, ਤੈਨੂੰ ਦੱਸਾਂ ਪਤਾ ਮੈਂ।
ਲੈ ਮੰਮੀ, ਹੱਦ ਕਰੀ ਜਾਂਦੇ ਹੋ, ਮੇਰੇ ਦਿਲ 'ਚ ਕੀ ਗੱਲ ਹੋਣੀ ਹੈ? ਨਾਲੇ ਇਹੋ ਜਿਹੇ ਕੰਮ ਨਾ ਨੌਕਰਾਨੀਆਂ ਕਰਦੀਆਂ ਹੁੰਦੀਆਂ ਨੇ, ਨਾ ਕਿ ਘਰ ਦੀ ਮਾਲਕਣ। ਤੇ ਮੈਂ ਇਸ ਘਰ ਦੀ ਮਾਲਕਣ ਐ। ਉਹ ਪ੍ਰੀਤ ਨੂੰ ਕਹਿ ਦੋ ਉਹ ਕੰਮ ਕਰੇ, ਸਾਰਾ ਘਰ ਦਾ ਕੰਮ ਮੈਂ ਕਰਦੀ ਆ, ਮੇਰੇ ਨਾਲੋਂ ਵੱਧ ਆਰਾਮ ਤਾਂ ਉਹ ਕਰਦੀ ਐ। ਇੰਨਾ ਮੈਨੂੰ ਤੰਗ ਵੀ ਨਾ ਕਰੋ ਕਿ ਮਰ- ਮਜਬੂਰਨ ਮੈਨੂੰ ਉਹਨਾਂ ਕੋਲ ਜਾਣਾ ਪਵੇ।
ਕੀ ਕਹਿਣੀ ਐ? ਕਾਹਦੇ ਡਰਾਵੇ ਦਿੰਨੀ ਐ ਮੈਨੂੰ? ਦੱਸੀ ਮੈਨੂੰ।
ਡਰਾਵੇ ਨਹੀਂ ਹੈਗੇ, ਇਹ ਸਿੱਧੀ ਸਾਫ਼ ਗੱਲ ਕਹਿਣੀ ਹੈ ਮੈਂ ਤੁਹਾਨੂੰ। ਜੇ ਮੈਨੂੰ ਬਾਹਲਾ ਤੰਗ ਕਰਿਆ ਨਾ, ਮੈਂ ਮੈਡਮ ਨੂੰ ਜਾ ਕੇ ਸ਼ਿਕਾਇਤ ਲਾ ਦੇਣੀ ਹੈ ਵੀ ਹਾਂ, ਮੈਨੂੰ ਇਹ ਇੱਥੇ ਬਾਹਲਾ ਤੰਗ ਕਰੀ ਜਾਂਦੇ ਨੇ।
ਤੇਰੀਆਂ ਕਰਤੂਤਾਂ ਨਾ ਮੈਡਮ ਤੋਂ ਲੁਕੀਆਂ ਹੋਈਆਂ ਨਹੀਂ। ਖਬਰਦਾਰ ਜੇ ਅੱਗੇ ਕੁਛ ਬੋਲੀਆਂ। ਤੁਰ ਜਾ ਅੰਦਰ ਜਾ।
ਤੁਰ ਜਾ ਕਿ ਨਾ ਤੁਰ ਜਾ।
ਦੱਸੂ ਇਹ ਮੈਡਮ ਨੂੰ ਨਾਲੇ ਹੋਰ। ਇਹ ਗਿੱਦੜ ਧਮਕੀਆਂ ਕਿਸੇ ਨੂੰ ਹੋਰ ਦੇਈ।
ਇਹ ਧਮਕੀਆਂ ਨਹੀਂ ਹੈਗੀਆਂ, ਇਹ ਅਸਲ ਗੱਲ ਹੀ ਦੱਸਦੀ ਆ ਮੈਂ।
ਕੰਮ ਕਰਨ ਵੇਲੇ ਤੈਨੂੰ ਮੌਤ ਪੈਣ ਲੱਗ ਜਾਂਦੀ ਐ, ਉਹ ਤਾਂ ਤੇਥੋਂ ਹੁੰਦੇ ਨੇ ਇਕੱਲੀ ਜ਼ਬਾਨ ਹੀ ਲੜਾਉਣੀ ਆਉਂਦੀ ਐ ਤੈਨੂੰ।
ਕੀ ਗੱਲ ਮਾਂ, ਘਰ ਦੇ ਸਾਰੇ ਕੰਮ ਕਰਦੀ ਆ ਮੈਂ, ਪ੍ਰੀਤ ਨੂੰ ਕਾਹਦੇ ਲਈ ਰੱਖਿਆ ਉਰੇ? ਨੌਕਰਾਣੀ ਆ ਉਹ, ਸਾਰੇ ਘਰ ਦੇ ਕੰਮ ਉਹਨਾਂ ਤੋਂ ਕਰਾਇਆ ਕਰੋ।
ਤੈਨੂੰ ਜਿੰਨੀ ਗੱਲ ਕਹਿਤੀ ਸਮਝ ਨਹੀਂ ਆਉਂਦੀ।
ਸਮਝ ਤਾਂ ਬਹੁਤ ਕੁਛ ਆਉਂਦਾ ਮੈਨੂੰ।
ਹੂੰ। ਤੂੰ ਤਾਂ ਦੇਖਦੀ ਜਾਈਂ ਤੈਨੂੰ ਕਿਵੇਂ ਕੜਿੱਕੀ 'ਚ ਲੈ ਕੇ ਆਉਣੀ ਆ ਮੈਂ। ਘਰ ਦੇ ਕੰਮ ਕਰਾਉਂਦੀ ਐ ਤੂੰ।
ਮਨਿੰਦਰ,
ਹਾਂਜੀ ਦੀ।
ਕੀ ਹੋ ਗਿਆ?
ਨਾ ਕੁਛ ਨਹੀਂ ਹੋਇਆ, ਹੋਣਾ ਕੀ ਆ, ਤੁਸੀਂ ਕੀ ਬਾਲਟੀ ਚੱਕੀ ਫਿਰਦੇ ਹੋ?
ਮੈਂ ਤਾਂ ਉੱਥੋਂ ਨਾਲ ਤਾਂ ਮੇਥੀ ਲੈਣੀ ਤੋੜ ਕੇ, ਨਾਲੇ ਪਾਲਕ, ਮੈਂ ਕਿਹਾ ਸਾਗ ਜਿਹਾ ਬਣਾ ਲਾਂਗੇ, ਵਧੀਆ ਬਣ ਜੂਗਾ।
ਹੂੰ ਹੂੰ ਚੱਲ ਵਧੀਆ ਗੱਲ, ਉਹ ਵੀ ਆਖੀ ਜਾਂਦੇ ਸੀ, ਕਹਿੰਦੇ ਸਾਗ ਬਣਾ ਲਓ। ਚੱਲ
ਹਾਂ, ਤੇ ਗੱਲ ਹੈ ਕੋਈ ਤੈਨੂੰ? ਕੀ ਹੋ ਰਿਹਾ
ਦੀ? ਕੁਛ ਨਹੀਂ, ਗੱਲ ਕੀ ਹੋਣੀ ਆ, ਮੈਨੂੰ ਆਪਦੇ ਡੈਡੀ ਦੀ ਬਾਹਲੀ ਫਿਕਰ ਹੋਈ ਜਾਂਦੀ ਆ ਸੱਚੀ। ਕਿੰਨਾ ਟਾਈਮ ਹੋ ਗਿਆ ਸਾਨੂੰ ਕੋਸ਼ਿਸ਼ ਕਰਦਿਆਂ ਨੂੰ, ਪਰ ਹਜੇ ਤੱਕ ਕੋਈ ਗੱਲ ਹੀ ਨਹੀਂ ਬਣੀ ਹੈਗੀ। ਪਤਾ ਨਹੀਂ ਮੇਰਾ ਡੈਡੀ ਕਦੋਂ ਜੇਲ੍ਹ ਤੋਂ ਬਾਹਰ ਆਊਗਾ।
ਹੈ? ਬੋੜੀ ਫਿਕਰ ਕਿਆ ਕਰਦੀ ਹੈ? ਕੋਈ ਗੱਲ ਨਹੀਂ, ਆ ਜੂਗਾ। ਹੁਣ ਸਾਰੇ ਤਾਂ ਭੱਜੇ ਫਿਰਦੇ ਨੇ, ਨਾਲੇ ਤੇਰੇ ਆਏ ਰੁੱਸ ਕੇ ਬੈਠਣ ਨਾਲ ਯਾਰ ਮੂੰਹ ਬਣਾ ਕੇ ਕੁਛ ਬਣ ਜੂਗਾ? ਪਹਿਲਾਂ ਮੈਨੂੰ ਐਂ ਦੱਸ।
ਦੀ ਕੋਸ਼ਿਸ਼ ਤਾਂ ਕਰੀ ਜਾਂਦੇ ਆ, ਪਰ ਕੋਈ ਹੱਲ ਤਾਂ ਨਿਕਲੇ। ਜੇ ਇਹਨਾਂ ਨੂੰ ਕਹਿ ਦਿੰਦੀ ਆ, ਮੈਂ ਕੀਤਾ ਹੋਇਆ ਫੋਨ, ਮੈਂ ਕਹਿ ਤਾ ਉਹਨਾਂ ਨੂੰ, ਉਹ ਆਪੇ ਕੋਈ ਐਦਾਂ ਥੋੜਾ ਹੁੰਦਾ ਵੀ ਘਰੇ ਬਹਿ ਕੇ ਫੋਨ ਕਰ ਦੋ ਤਾਂ ਗੱਲ ਸਾਰੀ ਹੋ ਜਾਂਦੀ ਆ। ਅੱਗੇ ਤਾਂ ਕਾਲਾ ਵੀਰਾ ਨਾਲ ਖੜਦਾ ਹੁੰਦਾ ਸੀਗਾ, ਉਹ ਮੂਹਰੇ ਹੋ ਜਾਂਦਾ ਸੀਗਾ, ਹੁਣ ਉਹਨੂੰ ਕਹਿਣ ਜੋਗੇ ਵੀ ਨਹੀਂ ਹੈਗੇ।
ਚੱਲ ਕੋਈ ਨਾ, ਸੱਚ ਦੀ ਜਿੱਤ ਹੁੰਦੀ ਹੈਗੀ, ਪਰ ਟਾਈਮ ਤਾਂ ਲੱਗਦਾ ਹੁੰਦਾ ਸੱਚ ਨੂੰ ਸਾਬਤ ਕਰਨ ਵਾਸਤੇ। ਝੂਠ ਦੀ ਕਦੇ ਜਿੱਤ ਨਹੀਂ ਹੁੰਦੀ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਿਆ ਅਗਲਾ।
ਦੀਦੀ, ਕਿੰਨੀ ਬਦਨਾਮੀ ਹੋ ਗਈ ਮੇਰੇ ਪਿਓ ਦੀ। ਸਾਰੇ ਨਾ ਮੇਰੇ ਪਿਓ ਨੂੰ ਮੰਨਦੇ ਹੁੰਦੇ ਸੀ ਪਿੰਡ 'ਚ, ਹੈਂ, ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਸੀਗਾ, ਪਰ ਪਤਾ ਨਹੀਂ ਕਿਹਨੇ ਮੇਰੇ ਪਿਓ ਤੇ ਐਡਾ ਵੱਡਾ ਇਲਜ਼ਾਮ ਲਾਤਾ, ਸਾਰੇ ਪਿੰਡ 'ਚ ਹੀ ਥੂ ਥੂ ਕਰਵਾਤੀ ਜਮਾਂ।
ਮੈਂ ਤਾਂ ਐਂ ਕਹਿੰਦੀ ਆ, ਆ ਜਿਹਨੇ ਵੀ ਤੇਰੇ ਪਿਓ ਤੇ ਇਲਜ਼ਾਮ ਲਾਇਆ ਨਾ, ਕੀੜੇ ਪੈ ਕੇ ਮਰੇ ਸਾਲਾ, ਸੁੱਖ ਦੀ ਨੀਂਦ ਨਾ ਸੌਵੇ ਉਹਦੇ ਨਾਲ। ਐਂ ਬੰਨ ਨੂੰ ਫੇਰ ਪੁੱਛੀਏ ਜਦੋਂ ਦੇ ਜਵਾਕ ਤੇਰੇ ਵਾਂਗੂ ਤੜਫਣ ਜਿਵੇਂ ਤੂੰ ਤੜਫਦੀ ਅੱਜ।
ਸਹੀ ਗੱਲ ਆ ਦੀ, ਮੈਨੂੰ ਤਾਂ ਇੱਕ ਵਾਰੀ ਉਹ ਮਿਲ ਜੇ ਸੱਚੀ, ਮੈਂ ਤਾਂ ਉਹਦਾ ਮੂੰਹ ਹੀ ਰੰਗਦਾ ਮਾਰ ਮਾਰ ਚ। ਮੇਰੇ ਸਾਊ ਪਿਓ ਤੇ ਐਡਾ ਵੱਡਾ ਇਲਜ਼ਾਮ ਲਾਤਾ, ਪਤਾ ਨਹੀਂ ਉਹਨੂੰ ਕੀ ਮਿਲਿਆ ਹੋਊਗਾ। ਹੁਣ ਆਪ ਲੁੱਕ ਕੇ ਬੈਠ ਗਈ, ਅੱਗੇ ਵੀ ਨਹੀਂ ਆਉਂਦੀ।
ਤੂੰ ਨਾ ਫਿਕਰ ਕਰ, ਇੱਕ ਵਾਰੀ ਮੈਨੂੰ ਉਹਦਾ ਪਤਾ ਦੱਸ ਦਿਓ ਰਹਿੰਦੀ ਕਿੱਥੇ ਹੈ। ਜੇ ਲੰਡੀ ਦੀ ਗੁੱਤਨੀ ਜੇ ਫੜ ਕੇ ਉਹਨੂੰ ਨਾ ਗੇੜੇ ਦਿੱਤੇ ਨਾ, ਮੈਨੂੰ ਵੀ ਪ੍ਰੀਤੋ ਕੀ ਨੇ ਕਹਿਣਾ, ਆਏਂ ਨਹੀਂ ਲੋਟ ਆਉਂਦੀ ਉਹ।
ਦੀ ਜੇ ਘਰ ਬਾਰ ਦਾ ਪਤਾ ਹੋਵੇ ਤਾਂ ਅਸੀਂ ਆਪ ਨਾ ਜਾ ਵੜਦੇ। ਹੁਣ ਨੂੰ ਪਤਾ ਹੀ ਨਹੀਂ ਕੌਣ ਸੀ, ਕਿੱਥੋਂ ਆਈ ਸੀ, ਕੀ ਅਤਾ ਪਤਾ ਸੀ ਅੱਗੇ ਪਿੱਛੇ ਕੀ ਸੀ, ਸਾਨੂੰ ਤਾਂ ਕੁਝ ਵੀ ਨਹੀਂ ਪਤਾ ਦੀ। ਇਹ ਤਾਂ ਕਿਸੇ ਨੇ ਨਾ ਪੈਸੇ ਪੂਸੇ ਦੇ ਕੇ ਜਾਂ ਤਾਂ ਇਹ ਕੰਮ ਕਰਾਇਆ ਮੇਰੇ ਪਿਓ ਤੇ। ਪਹਿਲਾਂ ਵੀ ਇੱਕ ਵਾਰੀ ਦੀ ਆਈ ਇਲਜ਼ਾਮ ਲਾਤਾ ਸੀਗਾ, ਆ ਭੁੱਕੀ ਫੜੀ ਗਈ ਸੀ ਸਾਡੇ ਘਰੋਂ। ਤੇ ਹੋਰ
ਨਹੀਂ, ਇਹੋ ਜਿਹਿਆਂ ਦੇ ਕਿਹੜੇ ਘਰ ਹੁੰਦੇ ਨੇ? ਇਹ ਤਾਂ ਕਦੇ ਕਿਸੇ ਦੇ ਬਾਹਰ ਜਾ ਵੜਦੀਆਂ ਨੇ, ਕਦੇ ਕਿਸੇ ਦੇ ਜਾ ਵੜਦੀਆਂ ਨੇ। ਇਹ ਤਾਂ ਹੀ ਸ਼ਿਕਾਰ ਭਾਲਦੀਆਂ ਫਿਰਦੀਆਂ ਰਹਿੰਦੀਆਂ ਨੇ ਵੀ ਉਰੇ ਵੀ ਸਾਨੂੰ ਪੈਸੇ ਮਿਲ ਜਾਣ, ਉਰੋਂ ਵੀ ਪੈਸੇ ਮਿਲ ਜਾਣ। ਹੋਰ ਇਹਨਾਂ ਪੱਲੇ ਕੀ ਹੈਗਾ? ਪੈਸਿਆਂ ਦੀ ਮਾਰੀ ਨੇ ਤੇਰੇ ਪਿਓ ਨੂੰ ਫਸਾਤਾ ਹੋਣਾ।
ਪੈਸੇ ਤਾਂ ਸਾਡੇ ਤੋਂ ਲੈ ਲੈ ਜਿਹੜੇ ਲੈਣੇ ਆ, ਪਰ ਇੱਕ ਵਾਰੀ ਸਾਹਮਣੇ ਤਾਂ ਆ ਜੇ, ਮੇਰੇ ਪਿਓ ਨੂੰ ਬਾਹਰ ਕਢਾ ਦੇ। ਮੈਨੂੰ ਤਾਂ ਆਪਦੀ ਮਾਂ ਦੀ ਵੀ ਬਾਹਲੀ ਫਿਕਰ ਹੁੰਦੀ ਆ। ਮੈਂ ਗੱਲ ਗੁੱਲ ਤਾਂ ਕਰ ਲੈਣੀ ਹੁੰਦੀ ਆ, ਪਰ ਚੱਜ ਨਾਲ ਮੇਰੇ ਨਾਲ ਸਹੀ ਸਹੀ ਤਰ੍ਹਾਂ ਗੱਲ ਨਹੀਂ ਕਰਦੀ। ਮੈਨੂੰ ਐਂ ਜੇ ਲੱਗਦਾ ਵੀ ਉਹ ਕੋਈ ਕਿਸੇ ਨਾਲ ਟੈਨਸ਼ਨ 'ਚ ਆ।
ਟੈਨਸ਼ਨ ਹੋਊਗੀ ਨੇ ਉਹਨੂੰ, ਘਰੇ ਕੌਣ ਉਹਦੇ ਦੇਖਣ ਵਾਲਾ ਹੈਗਾ ਕੋਈ? ਤੂੰ ਮੇਰੀ ਗੱਲ ਸੁਣ, ਇੱਕ ਵਾਰੀ ਤੇਰੀ ਮਾਂ ਨੂੰ ਫੋਨ ਲਾ ਕੇ ਪੁੱਛ।
ਮੈਂ ਲਾ ਕੇ ਹਟੀ ਸੀ ਦੀ ਦੋ ਵਾਰ ਵੀ।
ਮਾੜਾ ਮੋਟਾ ਦੁੱਖ ਵੰਡਾ ਲਿਆ ਕਰ ਉਹਦਾ, ਘਟ ਜਾਂਦਾ ਦੁੱਖ ਵੰਡਾਈ ਤੋਂ।
ਦੀ ਮੈਂ ਲਾਉਣੀ ਹੁੰਨੀ ਆ ਫੋਨ, ਜਾਂ ਤਾਂ ਮੰਮੀ ਚੱਕਦੀ ਨਹੀਂ, ਜੇ ਚੱਕ ਦਿੰਦੀ ਆ ਤਾਂ ਉਹਦੀ ਚੱਲ ਠੀਕ ਹੈ ਠੀਕ ਹੈ, ਚੱਲ ਮੈਂ ਕਰਦੀ ਆ, ਮੇਰੇ ਕੰਮ ਪਏ ਆ।
ਹੋਰ ਵਿਚਾਰੀ ਦੱਸ ਕੀ ਕਰੇ, ਉਹ ਤਾਂ ਆਪ ਫਿਕਰਾਂ ਨੇ ਖਾ ਲਈ। ਜੇ ਕੋਈ ਅੱਗੇ ਪਿੱਛੇ ਤੁਰਨ ਵਾਲਾ ਬੰਦਾ ਹੋਵੇ, ਨਾਲ ਖੜਨ ਵਾਲਾ ਹੋਵੇ, ਅੱਧਾ ਦੁੱਖ ਘਟ ਜਾਂਦਾ ਬੰਦੇ ਦਾ।
ਦੀ ਫੋਨ ਹੀ ਬੰਦ ਆਈ ਜਾਂਦਾ। ਸੱਚੀ ਹਾਏ, ਮੈਨੂੰ ਤਾਂ ਬਾਹਲੀ ਫਿਕਰ ਹੋਈ ਪਈ ਆ ਵੀ ਪਤਾ ਨਹੀਂ ਕਿਵੇਂ ਆ ਮੇਰੀ ਮਾਂ, ਕਿਵੇਂ ਨਹੀਂ।
ਬੰਦਾ ਹੀ ਜਾਂਦਾ। ਤੇਰੀ ਮਾਂ ਠੀਕ ਹੋਊਗੀ, ਤੂੰ ਫਿਕਰ ਨਾ ਕਰ। ਤੂੰ ਐਂ ਕਰ, ਕੋਈ ਆਂਢੀ ਗੁਆਂਢੀ ਦਾ, ਕੋਈ ਚਾਚੇ ਤਾਇਆਂ ਦਾ ਹੋਰ ਨੰਬਰ ਹੈਗਾ?
ਚਾਚੀ ਦਾ ਨੰਬਰ ਤਾਂ ਹੈਗਾ, ਮੈਂ ਉਹਦੇ ਨੂੰ ਉਹਨੂੰ ਕਰਦੀ ਹੁੰਨੀ ਆ ਫੋਨ, ਇੱਕ ਵਾਰ ਦੁਬਾਰੇ ਲਾ ਕੇ ਦੇਖਦੀ ਆ ਚਾਚੀ ਨੂੰ।
ਹਾਂ, ਤੇਰੀ ਚਾਚੀ ਨੂੰ ਲਾ ਕੇ ਦੇਖ ਲੈ।
ਉਹ ਤਾਂ ਵਿਚਾਰੀ ਉਹ ਨਾ ਕਹਿੰਦੀ ਸੀ ਮੈਨੂੰ, ਕਹਿੰਦੀ ਮੈਂ ਗੇੜਾ ਮਾਰ ਆਉਣੀ ਹੁੰਨੀ ਆ, ਕਹਿੰਦੀ ਊਂ ਤਾਂ ਤੇਰੀ ਮਾਂ ਠੀਕ ਆ।
ਬੜਾ ਸਿਆਪਾ ਛਿੜਿਆ।
ਨਾ ਦੀ ਮੰਮੀ- ਉਹ ਵੀ ਮ- ਚਾਚੀ ਵੀ ਨਹੀਂ ਚੱਕੀ ਜਾਂਦੀ।
ਫਿਰ ਕੀ ਤੂਰਾਂ ਪਰਾਂ ਹੋਣੀ ਹੈ, ਕਿਉਂਕਿ ਕੱਲੀ ਜਾਣੀ ਹੈ, ਕੰਮਾਂ ਕਾਰਾਂ ਚ ਉਲਝ ਰਹੀ ਹੋਣੀ। ਨਾਲੇ ਤੈਨੂੰ ਪਤੀ ਹੈ ਜਦੋਂ ਖੇਤੀ ਪੱਤੀ ਬੰਦਾ ਕਰਦਾ ਹੁੰਦਾ ਨਾ, ਕਦੇ ਖੇਤ ਤੇ ਕਦੇ ਘਰੇ। ਤੇਰੀ ਚਾਚੀ ਕੇ ਵੀ ਨਹਾ ਬੀਜਦੇ ਨੇ ਕਹਿੰਦੇ ਨਰਮਾ ਨਰਮਾ ਜਾ।
ਫਿਰ ਹਾਂ ਹਾਂ ਦੀ, ਪਰ ਫਿਰ ਵੀ ਮੈਨੂੰ ਫਿਕਰ ਜਿਹੀ ਹੋਈ ਜਾਂਦੀ ਆ, ਕੀ ਕਰਾਂ ਸੱਚੀ।
ਕੋਈ ਨਾ, ਹੌਸਲਾ ਰੱਖ, ਬਸ ਪਰਮਾਤਮਾ ਅੱਗੇ ਅਰਦਾਸ ਕਰ ਵੀ ਆਉਣ ਵਾਲਾ ਟਾਈਮ ਸਾਡੇ ਵਾਸਤੇ ਵਧੀਆ ਹੋਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਅੱਜ ਜਿੰਨੀਆਂ ਦੁੱਖਾਂ ਦੀ ਘੜੀਆਂ ਤੇ ਉਹ ਤਾਂ ਸਮਝ ਲੈ ਤੁਹਾਡੀਆਂ ਕੱਟੀਆਂ ਗਈਆਂ।
ਕਿੱਥੇ ਦੀ, ਹਜੇ ਤਾਂ ਸਾਰਾ ਕੁਝ ਵਿੱਚ ਪਿਆ, ਕਾਲੇ ਕਾ ਕੇਸ ਚੱਲੀ ਜਾਂਦਾ, ਉਧਰੋਂ ਮੇਰਾ ਡੈਡੀ ਜੇਲ੍ਹ 'ਚ ਬੈਠਾ ਆ, ਬੁਲਬੁਲ ਘਰੇ ਆ ਕੇ ਬੈਠ ਗਈ। ਮੁਸੀਬਤ ਤਾਂ ਸਿਰ ਤੇ ਐਂ ਘੁੰਮੀ ਜਾਂਦੀਆਂ ਨੇ ਜਿਵੇਂ ਜਮਰਾਜ ਤੁਰਿਆ ਫਿਰਦਾ ਹੁੰਦਾ ਸਿਰ ਤੇ।
ਕੋਈ ਨਾ, ਫਿਰ ਆਪਾਂ ਮੁਸੀਬਤਾਂ ਦਾ ਸਾਹਮਣਾ ਕਰਾਂਗੇ, ਡਟ ਕੇ ਲੜਾਂਗੇ। ਮੁਸੀਬਤਾਂ ਦਾ ਕੀ, ਖੜ ਜਾਣ ਉਰੇ ਜੇ ਨਾ ਭੱਜਣ ਮੁਸੀਬਤਾਂ ਨਾਲ। ਤੂੰ ਫਿਕਰ ਨਾ ਕਰੇ, ਤਾਂ ਕਿਸੇ ਕਾਲੇ ਮੂੰਹ ਵਾਲੇ ਦੀ ਨਜ਼ਰ ਲੱਗੀ ਹੋਣੀ ਭੜੇ ਘਸਾੜੇ ਵਾਲੇ ਦੀ ਇਸ ਪਰਿਵਾਰ ਨੂੰ। ਮਿਰਚਾਂ ਮਾਰ ਕੇ ਛਿੱਟੂ ਅੱਜ ਹੱਥ ਨੇ।
ਚੱਲ ਦੀ ਮੈਂ ਜਾਣਾ ਮੈਂ ਇੱਕ ਵਾਰੀ, ਹੁਣ ਕਿਹੜਾ ਮੈਨੂੰ ਘਰੇ ਕੋਈ ਕੰਮ ਹੈਗਾ। ਮੁੰਡੇ ਨੂੰ ਨਾਲ ਲੈ ਜੂ, ਕੁੜੀਆਂ ਤਾਂ ਤੂੰ ਸਾਂਭ ਹੀ ਲਏਂਗੀ।
ਕੋਈ ਗੱਲ ਨਹੀਂ, ਜੇ ਮੁੰਡਾ ਵੀ ਛੱਡ ਕੇ ਜਾਣਾ ਛੱਡ ਜਾ, ਮੈਂ ਸਾਂਭ ਲੂੰਗੀ।
ਹਾਂ,
ਤੂੰ ਜਾਇਆ, ਨਾਲੇ ਤੇਰਾ ਮਨ ਹੋਰ ਹੋ ਜਾਊਗਾ ਤੇਰੀ ਮਾਂ ਨਾਲ ਗੱਲਾਂ ਬਾਤਾਂ ਕਰਕੇ। ਫੋਨ ਤੇ ਉਹ ਗੱਲ ਨਹੀਂ ਬਣਦੀ ਹੈਗੀ ਜਿਹੜਾ ਬੰਦਾ ਆਹਮਣੇ ਸਾਹਮਣੇ ਬੈਠ ਕੇ ਦੁੱਖ ਸੁੱਖ ਕਰਦਾ ਹੁੰਦਾ।
ਮੈਂ ਵੀ ਐਂ ਕਹਿੰਦੀ ਸੀ ਸਗੋਂ, ਐਂ ਦੱਸ, ਪਹਿਲਾਂ ਤਾਂ ਮੈਨੂੰ ਕੰਮ ਦਾ ਸੀਗਾ ਘਰੇ ਵੀ ਕੰਮ ਦਾ ਔਖਾ, ਨਾਲੇ ਮਾਂ ਲੜਦੀ ਸੀ, ਹੁਣ ਤਾਂ ਕੰਮ ਸਾਰਾ ਕਰਨ ਨੂੰ ਬੁਲਬੁਲ ਹੈਗੀ।
ਕੰਮ ਇਹ ਹੈਗੀ ਆ ਕਰਨ ਵਾਲੀ, ਘਰ ਦੀ ਨਿਗਰਾਨੀ ਰੱਖਣ ਵਾਸਤੇ ਮੈਂ ਹੈਗੀ ਆ, ਉਹ ਨਾ ਤੂੰ ਫਿਕਰ ਕਰ।
ਫਿਰ ਮੈਂ ਇਹਨਾਂ ਨਾਲ ਗੱਲ ਕਰਕੇ ਮੈਂ ਜਾ ਹੀ ਆਉਣੀ ਆ ਨਾ।
ਹਾਂ, ਤੂੰ ਇੱਕ ਵਾਰੀ ਲਾਡੀ ਨਾਲ ਗੱਲ ਕਰ ਲੈ, ਜੇ ਲਾਡੀ ਨੇ ਕਹਿਤਾ, ਲਾਡੀ ਨਾਲ ਜਾਂਦਾ ਹੋਇਆ ਤਾਂ ਨਾਲ ਲੈ ਜੀ, ਨਹੀਂ ਤੂੰ ਇਕੱਲੀ ਜਾਈਂ।
ਕਿੱਥੇ ਨਾਲ ਤੁਰਦਾ ਦੀ, ਤੁਹਾਨੂੰ ਪਤਾ ਤਾਂ ਹੈਗਾ, ਉਹ ਤਾਂ ਕਾਲੇ ਵਾਲੇ ਕੇਸ 'ਚ ਹੀ ਫਿਰਦਾ ਹੈਗਾ, ਉਹਦੇ ਕੋਲ ਤਾਂ ਟਾਈਮ ਨਹੀਂ ਹੈ, ਮੈਂ ਬੱਸ ਚੜ੍ਹ ਕੇ ਵਗ ਜੂੰਗੀ।
ਚੱਲ ਫਿਰ ਉਹ ਵੀ ਕੀ ਕਰੇ, ਆ ਕਾਲੇ ਨੂੰ ਵੀ ਕਿਸੇ ਨਾ ਕਿਸੇ ਨੇ ਉਂਗਲਾਂ ਲਾਈਆਂ ਹੋਈਆਂ ਨੇ। ਨਹੀਂ ਪਹਿਲਾਂ ਵੀ ਤਾਂ ਕਾਲੇ ਦੇ ਜੇ ਕਰਨਾ ਹੁੰਦਾ ਕੇਸ ਪਹਿਲਾਂ ਕਰ ਦਿੰਦਾ ਕਾਲਾ।
ਤੇ ਉਹ ਵੀ ਵਿਚਾਰਾ ਕੀ ਕਰੇ, ਆਪਾਂ ਦੇਖੀਏ ਗਲਤੀ ਤਾਂ ਉਹਦੀ ਵੀ ਨਹੀਂ ਹੈਗੀ ਨਾ, ਹੈ ਆਪਦੇ ਮਾਂ ਪਿਓ ਦਾ ਬਦਲਾ ਤਾਂ ਉਹਨੂੰ ਵੀ ਹੈਗਾ ਹੀ, ਮੇਰੀ ਮਾਂ ਨੂੰ ਇਹਨਾਂ ਨੇ ਮਾਰਤਾ।
ਹੋਰ ਫਿਰ ਇਹਨੂੰ ਇਹਦੇ ਧਰੇ ਗੋਡਾ ਹਲਕ ਚਾ ਕੇ ਆ ਤੇਰੀ ਸੱਸ ਦੇ ਸ- ਦੂਸਰੇ ਟੱਬਰ ਨੂੰ ਕਿਉਂ ਤੜਫਾਉਂਦਾ ਹੈਗਾ?
ਮੈਂ ਤਾਂ ਗੱਲ ਦੱਸਣ ਦੀ ਕੋਸ਼ਿਸ਼ ਵੀ ਕੀਤੀ ਸੀ, ਐਡੀ ਚੰਟ ਬੁੜੀ ਮੈਂ ਅੱਜ ਤੱਕ ਨਹੀਂ ਦੇਖੀ। ਨਾਲ ਦੀ ਨਾਲ ਪਹਿਲਾਂ ਹੀ ਗੱਲ ਫੇਰਤੀ, ਨੂੰ ਪਤਾ ਲੱਗ ਗਿਆ ਮਨਿੰਦਰ ਹੁਣ ਗੱਲ ਦੱਸੂਗੀ ਕੋਈ, ਉਦੋਂ ਪਹਿਲਾਂ ਹੀ ਆਪਦੇ ਡਰਾਮੇ ਇਹਨੇ ਕਰਤੇ ਸੀ, ਇਹਦੇ ਅੱਗੇ ਆਪਦੀ ਗੱਲ ਬਣਾ ਕੇ ਦੱਸਤੀ।
ਚੋਰ ਬੰਦਾ ਨਾ ਬਹੁਤ ਚਲਾਕ ਹੁੰਦਾ, ਉਹ ਆਈ ਨਹੀਂ ਪਤਾ ਇੱਕ ਚੋਰੀ ਨੂੰ ਛੁਪਾਉਣ ਵਾਸਤੇ ਕਿੰਨੇ ਕੁ ਝੂਠ ਬੋਲਦਾ। ਇਹ ਤਾਂ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਂਦੀ ਆ। ਜਿੱਦੇ ਇਹਦਾ ਚੱਠਾ ਨੰਗਾ ਹੋਇਆ ਤੂੰ ਉਹਦੇ ਦੇਖੀ ਤੇ ਪੈਂਦੀਆਂ ਕਿਵੇਂ ਨੇ, ਪੈਣਗੀਆਂ ਇਹਦੇ ਵੀ ਤੇਰੇ ਸੱਸ ਦੇ।
ਦੀਆਂ ਆ ਜੇ ਕਿਸੇ ਨਾਲ ਮਾੜਾ ਕੀਤਾ ਨਾ, ਅੱਗੇ ਤਾਂ ਆਉਂਦੀਆਂ ਨੇ। ਆਪਣੇ ਜਿਹੜਾ ਨਰਕ ਤੇ ਸਵਰਗ ਹੁੰਦਾ ਨਾ, ਇੱਥੇ ਹੀ ਦੇ- ਆਪਣੇ ਇੱਥੇ ਹੀ ਦਿਸਦਾ, ਰੱਬ ਇੱਥੇ ਹੀ ਦਿਖਾਉਂਦਾ ਆਪਾਂ ਨੂੰ।
ਉਹ ਤਾਂ ਹੈਗੀ ਆ, ਸਿਆਣੇ ਸੱਚ ਕਹਿੰਦੇ ਹੁੰਦੇ ਨੇ ਅਕੇ ਜੇ ਆਪਾਂ ਕਰਦੇ ਨਾ ਆਪਣੀ ਗਾਹਾਂ ਲਾਦ ਭਰਦੀ ਐ। ਮੈਂ ਤਾਂ ਕਹਿੰਦੀ ਨਪੁੱਤੀ ਇਹ ਭਰੇ, ਤੁਹਾਡਾ ਕੀ ਕਸੂਰ ਹੈ?
ਹੂੰ
ਤੁਸੀਂ ਤਾਂ ਅਣਜਾਣ ਹੋਈ ਚੀਜ਼ਾਂ ਤੋਂ, ਤੁਹਾਨੂੰ ਇੰਨਾ ਹੈ ਹੀ ਨਹੀਂਗਾ।
ਚਲਦੀ ਮੈਂ ਕਰਦੀ ਆ ਗੱਲ ਇਹਨਾਂ ਨਾਲ ਹਨਾ।
ਹਾਂ ਲੈ ਮੈਂ ਵੀ ਅਹ, ਤੋੜ ਲਾਂ ਫਿਰ ਪਾਲਕ ਜਾ, ਹਾਂ ਟਾਈਮ ਨਾਲ ਸਾਗ ਵਧੀਆ ਰਿੱਝ।
ਹਾਂ ਦੀ ਤੋੜ ਲਓ ਤੁਸੀਂ, ਮੈਂ ਆਵਾਂ ਤੁਹਾਡੇ ਨਾਲ?
ਨਾ ਨਾ ਮੈਂ ਆਪੇ ਤੋੜ ਲੂੰ, ਤੂੰ ਵਗ ਜਾ, ਕਰ ਲੈ ਗੱਲਬਾਤ।
ਠੀਕ ਹੈ ਦੀ, ਠੀਕ ਹੈ। ਚਲ ਜਾ ਆਇਆ, ਮੈਂ ਪੁੱਛਦੀ ਆ ਮੰਮੀ ਨੂੰ ਨਾਲੇ ਇਹਨਾਂ ਨੂੰ ਵੀ ਜਾ ਆਉਣ ਦੋ ਅੱਜ।